ਤਗਰਭਨ 15 ਜਾਂ 16 ਜਰਾਈ ਨੂੰ ਸਾਡੀ ਮੀਟਿੰਗ ਸੀ ਪਾਕਿਸਤਾਨ ਅੰਵੇਸਟਰ ਸਾਲਮਨ ਵਿਜ਼ਾ ਕੌਂਸਲਰਨ ਜਿਹਦੇ ਜਨਾਨੇ ਤੇ ਸੇਭਈ ਜਿਹੜੇ 5 ਸਾਲ ਤੋਂ ਪਰਦੇਸ ਸਿੱਖ ਹੈਗੇ ਆਪਣੇ ਪਰਿਵਾਰਾ ਸਮੇਤ ਪਾਕਿਸਤਾਨ ਦੇ ਗੁਰਦਵਾਰਿਆਂ ਦੇ ਦਰਸ਼ਨ ਕਰਨੇ ਇਜਾਜ਼ਤ ਨਹੀਂ ਜਾ ਸਕਦੇ ਹਨ ਉਹਨਾਂ ਨੇ ਵੀਜ਼ਾ ਸੀ ਖੋਲਟੇ ਨਾਲੇ ਜਿਹੜਾ ਬਾਹਰ ਦੇ ਸਿੱਖ ਹੈਗੇ ਉਹਨਾਂ ਨੂੰ ਵੀਜ਼ਾ ਉਹਨਾਂ ਰਹਿਵਲ ਮੈਂ ਗੁਰਨਾਸਦ ਦੇ ਦਰਸ਼ਨਾਂ ਲਈ ਪਾਕਿਸਤਾਨ ਲਈ ਮੇਰੇ ਨਾਲ। ਦੇ ਕਨਾਸ ਨੂੰ ਕੇ ਸਾਡੀ ਜੋ ਖੁਸ਼ੀ ਹੋਦਾ ਇਜ਼ਹਾਰ ਵੀ ਕਰ ਸਕਦਾ ਹੈ। ਰਸੀ ਕਿ ਅਸੀਂ 2 ਸਾਲ ਤੋਂ ਜੱਥੇ ਨਹੀਂ ਲਿਜਾ ਆਇਆ। ਅਸੀਂ ਗੁਰੂ ਰਾਮਦਾਸ ਪਾਸ਼ਾ ਦੇ ਪ੍ਰਕਾਸ਼ ਉਸੋ ਤੇ ਪਿਛਲੇ ਕਾਫੀ ਸਮੇਂ ਤੋਂ ਜੱਥੇ ਨਹੀਂ ਜਾਣ ਦੇ ਸੀ। ਪਰ ਇਸ ਵਾਰ ਅਗਰ ਤੁਸੀਂ ਜਾਓ ਤਾਂ ਸਾਨੂੰ ਇਜਾਜ਼ਤ ਦਿਓ ਤੁਸੀਂ ਨਾਲ ਲੈ ਜਾਗੇ। ਦੇ ਕੁ ਪੰਜਾਬੀ ਨਸ਼ਾ ਚਾਰਟੀ ਵਾਲੇ ਜਾਣਾ ਚਾਹੁੰਦੇ ਹਨ। ਓ ਵੀਜ਼ਾ ਉਹ ਜੰਬੇ ਤੇ ਉਹ ਰਾਜ ਸਾਹਿਬ ਸਾਧਵਰਾਜ ਸਾਹਿਬ ਜਿਹੜੇ ਅਮੇਰਤ ਹਨ ਉਹਨਾਂ ਨੇ ਵੀਜ਼ਾ ਪੌਂਟਰ ਸਾਹਿਬ ਲੈਣ। ਉਹ ਬੋਸ ਸੁਣ ਗੋ ਪੰਜਾਬੀ ਦੇ ਲਫ਼ਜ਼ਾਂ ਚ ਕਿਹਾ ਵੀ ਸੁੱਖ ਨਾਲ ਜਾ। ਅਸੀਂ ਖਾਸ ਤਰ੍ਹਾਂ ਦਾ ਵੀਜ਼ਾ ਦੇਣਾ ਤੇ ਕਰਨ ਹਾਂ ਤੇ ਆ। ਚਲੋ ਕੁਝ ਕੋਨ ਬਦਲਿਆ ਤੇ ਉਹਨਾਂ ਨੇ ਕਿਹਾ ਜੀ ਵੀਜ਼ਾ ਤੇ ਜਿਹੜੇ ਤੁਹਾਡੀ ਦੇਖ ਰਹੇ ਕੋਤੇ ਸਾਡੀ ਜਿਹੜੀ ਬੋਰਨ ਡੋਲ ਮੁਕਰਰ ਕੀਤਾ ਵੀ ਕੰਪਨੀ ਉਹ ਤੋਂ ਨਹੀਂ ਦੇਖ ਰਿਹਾ ਪੰਜਾਬ ਦੇ ਨਸਰ ਸਾਟੀ ਵਾਲਿਆਂ ਨੇ ਉਹ ਸਾਰਿਆਂ ਕੰਨਾ ਮੰਨ ਕੇ ਆਪਣੇ ਵੀਜ਼ੇ ਲੈ ਕੇ ਚਲੇ ਹਣ ਕੇ ਲੈ ਸਾਡੇ ਵਾਰੀ ਆਏ ਤਾਂ ਉਹਨਾਂ ਨੇ ਕਿਹਾ ਕਿ ਘਟੇ ਵੀਜ਼ੇ ਉਹ ਕੰਪਨੀ ਦੇਖੇ ਵੀ ਤੁਸੀਂ ਉਹਨਾਂ ਨੂੰ ਆਉਗਾ ਵਾਹ ਮੈਂ ਪੈਸੇ ਜਿਆਦਾ ਸੰ ਸੰਤਮ ਦਸਨ ਦੇ ਸ਼ਨੋ ਉਸ ਹੋਰੀ ਸੀ ਕਈ ਗੱਲਾਂ ਦੇ ਵਿੱਚ ਅਸੀਂ ਸਮਤ ਰਹੇ ਸੀ ਪਰ ਸਤਿੰਨ ਪਹਿਲਾਂ ਜਦ ਵੀਜ਼ਾ ਦੇਣੇ ਸੰਤ ਉਹਨਾਂ ਨੇ ਸਾਂਮਨਿਕ 9 ਪੇ 7 ਪੇ ਦਾ ਪੇ ਤਾਂ ਵੀ ਇਹਨੂੰ ਤੁਸੀਂ ਐਗਰੀਮੈਂਟ ਸਾਈਨ ਕਰੋ ਤਾਂ ਤੁਹਾਡੇ ਵੀਜ਼ਾ ਲਗਣਗੇ ਮੈਂ ਖਣੀ ਮੈਂ ਉੱਤੇ ਸੰਗਤ ਨੂੰ ਦਰਸ਼ਨ ਕਰਾਉਣ ਲਈ ਲੈ ਜਾ ਰਿਹਾ ਕੋਈ ਕਿਸੇ ਐਗਰੀਮੈਂਟ ਦੇ ਉੱਤੇ ਮੈਂ ਤਸਕੱਤੇ ਕਰਾਂਗਾ ਤੁਸੀਂ ਜਿਹੜੇ ਆਪਣੇ ਪੈਸੇ ਲੈਣਾ ਹੈ ਗਲਬਾਸੀ ਵਾਗਾ ਬਾਟਰ ਪਹੁੰਚਾਂਗੇ ਇਮੀਗ੍ਰੇਸ਼ਨ ਕੋਲ ਆਉਣ ਤੋਂ ਬਾਅਦ ਆਪਣੇ ਪੈਸੇ ਸਾਰੇ ਲੈ ਲੋ ਐਗਰੀਮੈਂਟ ਮੈਂਬਰ ਕੋ ਨਹੀਂ ਬਸ ਸਕਰ ਨਾਇਮਾ ਕਿਸਾ ਇਹ ਨਾਲ ਦੇ ਜਮਵਾਰੀ ਲੈਣੀ ਹੈ ਔਰ ਇਹ ਮੇਰੇ ਆਪਣੇ ਸੂਰਾਂ ਤੇ ਖਰਾਬ ਤੇ ਦੰਗਲ ਇੰਗਲੈਂਡ ਉਹਨਾਂ ਨੇ ਕਿਹਾ ਜੀ ਵੀ ਅਸੀਂ ਐਗਰੀਮੈਂਟ ਪਰ ਵੀਜ਼ਾ ਨਹੀਂ ਲੈਣਾ ਮੈਂ ਬੱਕ ਬੰਨ ਪਰ ਸਾਨੂੰ ਗਿਆਤਾ ਟੋਨੀ ਮਰਵਾ ਦੀ ਨੇ ਕਹੇ ਸਾਬ ਮੈਂ ਆਪਣੇ ਬੰਦੇ ਆਸਤੇ ਦਸਬ ਕਰਤੇ ਨਾ ਉਹਨਾਂ ਨੇ ਇੱਕ ਰਵਾਇਤ ਰਿਵੈਂਟ ਪੇਸ਼ ਕਰਕੇ ਦਸਦਕਾ ਪੇ ਚਲੇ ਗਏ ਉਹਨਾਂ ਨੇ ਸੰਤਾਰੀ ਵੀਜ਼ੇ ਵਿਲੇ ਤੇ ਤਕਰੀਬਨ 30-40 ਬੰਦੇ ਬੰਬੇ ਪਹੁੰਚ ਗਏ ਸਨ ਬੰਬੇ ਤੋਂ ਗਏ ਸਨ ਪੁੰਨੇ ਤੋਂ ਗਏ ਸਨ ਆਦਰੇ ਤੋਂ ਗਏ ਸਨ ਉਹਨਾਂ ਨੂੰ ਮੈਂ ਰਿਕਵੈਸਟ ਕੀਤੀ ਤੇ ਅੰਬੈਸਡਰ ਸਾਹਿਬ ਨੇ ਵੀਜ਼ਾ ਸਪੌਂਸਰ ਸਾਹਿਬ ਨੇ ਸਾਡੇ ਰਿਕੁਐਸਟ ਮੰਨ ਕੇ ਅਬ ਵੀ ਜੇ ਲਾਤ ਤਾ ਹੈ ਜਦ ਲਈ ਮੈਂ ਉਹਨਾਂ ਦਾ ਤਰਕ ਮੈਂ ਅਜ ਆਪਣੀ ਬਾਇਓ ਟੈਸਟ ਲਈ ਤੇ ਰਹੀ ਆ ਕਿ ਮੈਂ ਆਪ ਖੁਦ ਜਾਣਾ ਸੀ ਪਰਵਾਸਮੈਦ ਓਕੇ ਮੈਨੂੰ ਕਦੋਂ ਜੰਪਰੇ 2 ਸਾਲ ਹੋ ਗਏ ਨੂੰ ਮੈਂ ਨਹੀਂ ਜਾ ਸਕਿਆ ਤੇ ਮਨੇ ਤੇ ਵੀਜ਼ਾ ਪਾਕਿਸਤਾਨ ਦੀ ਹਕੂਮਤ ਨੇ ਲਾਇਆ ਹੈ ਪੱਕਾ ਜਦੇ ਮੈਂ ਤਰਹਾਦੀ ਆ ਮਰੇ ਮਨ ਚ ਆਇਆ ਕਿ ਜੇ ਮੈਂ ਚਲਾ ਗਿਆ ਇਹਨਾਂ ਦੇ ਮਨਾਂ ਇਹਦਾ ਹੋਏ ਕਿ ਕਈਆਂ ਨੂੰ ਬਹੁਤ ਤੱਕੇ ਕਾਣੇ ਬਹਿਨ। ਦਿਲੀ ਤੋਂ ਮਨ ਸੱਚਾ ਲੇ ਗਿਆ ਮਰ ਸਰ ਤਰਤਾ ਤੈਨੋਂ ਕਿ ਪਰ ਵੀਜ਼ਾ ਨਾਮਨਲ ਕਰਕੇ ਅੱਜ ਦਫ਼ਤਰ ਆਇਆ। ਮਨ ਜਨਾਂ ਜਨਾਂ ਨੂੰ ਜਿਹੜੀ ਤਕਲੀਫ ਹੋਈ ਉਹਦੇ ਵਾਪਸੀ ਮੰਗਦਾ। ਤੇ ਆਸਕਨ ਲਾਪੁਰ ਉਹ ਕਰ ਗੋਈਆ ਆ ਸਾਡੀ ਮਰਜ਼ੀ ਹੋਇਆ ਤਾਨੂੰ ਕੋਈ ਅਰਦਾਸਾਂ ਕਰਾਉਣ ਵਾਸਤੇ ਦੂਰ ਰਹਿ ਕੇ ਜਾਵਾਂਗਾ। 옳 ਚੁਬ ਦੀ ਵਾਪਸੀ why would the pop house have like